ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰੀਤੀ ਢਿੱਲੋਂ, ਹੈਡਮਾਸਟਰ, ਸਰਕਾਰੀ ਹਾਈ ਸਕੂਲ ਬਹਿਮਣ ਜੱਸਾ ਸਿੰਘ। ਅੱਜ ਮੈਨੂੰ ਦੱਸਦੇ ਹੋਏ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਸਕੂਲ ਸਰਕਾਰੀ ਹਾਈ ਸਕੂਲ ਬਹਿਮਣ ਜੱਸਾ ਸਿੰਘ ਰਾਜ ਪੱਧਰੀ ਬੈਂਡ ਪਾਈਪ ਬੈਂਡ ਮੁਕਾਬਲਿਆਂ ਵਿੱਚ ਭਾਗ ਲੈਣ ਲਈ ਕੱਲ ਮੇਰੇ ਸਕੂਲ ਦੀ ਟੀਮ ਡਾਈਟ ਫਤਿਹਗੜ੍ਹ ਸਾਹਿਬ ਵਿਖੇ ਗਈ। ਤੇ ਉੱਥੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਪੰਜਾਬ ਭਰ ਵਿੱਚੋਂ ਸਿਰਫ ਤੇ ਸਿਰਫ ਸਾਡਾ ਗਵਰਨਮੈਂਟ ਸਕੂਲ ਸੀ ਜਿਹੜਾ ਉੱਥੇ ਪਾਰਟਿਸਿਪੇਟ ਕਰ ਰਿਹਾ ਸੀਗਾ among all the private school। ਸਾਰੇ ਜਿੰਨੇ ਬਾਕੀ ਪਾਰਟਿਸਿਪੈਂਟਸ ਤੇ ਬਾਕੀ ਟੀਮਾਂ ਸੀ, ਉਹ ਸਾਰੀਆਂ ਪ੍ਰਾਈਵੇਟ ਸਕੂਲ ਸੀਗੀਆਂ। ਇਸ ਦੇ ਬਾਵਜੂਦ ਵੀ ਬਿਨਾਂ ਕਿਸੇ ਕੋਚ ਤੋਂ, ਸਿਰਫ ਡੀਪੀ ਜਗਜੀਤ ਸਿੰਘ ਦੀ ਮਿਹਨਤ ਨਾਲ ਤੇ ਬਾਕੀ ਸਾਰੇ ਸਟਾਫ ਦੀ ਕੋਆਪਰੇਸ਼ਨ ਨਾਲ ਤੇ ਮਿਹਨਤ ਨਾਲ ਵੀ, ਬਿਨਾਂ ਕਿਸੇ ਕੋਚਿੰਗ ਤੋਂ, ਆਊਟਸਾਈਡ ਕੋਚ ਤੋਂ, ਸਾਡੇ ਬੱਚਿਆਂ ਨੇ ਖੁਦ ਹੀ ਆਪਣੀ ਟੀਮ ਦੀ ਇੰਨੀ ਸੋਹਣੀ ਪ੍ਰੈਪਰੇਸ਼ਨ ਕਰਕੇ, ਆਪਣੀ ਟੀਚਰਸ ਦੀ ਗਾਈਡੈਂਸ ਨਾਲ ਅਸੀਂ ਉੱਥੇ ਸਾਰੇ ਪ੍ਰਾਈਵੇਟ ਸਕੂਲਸ ਨਾਲ ਕੰਪੀਟ ਕਰਕੇ ਤੀਸਰਾ ਸਥਾਨ ਹਾਸਲ ਕੀਤਾ ਹੈ। ਸੋ ਸਾਰੇ ਸਟਾਫ ਮੈਂਬਰਸ ਨੂੰ, ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਡੀਓ ਬਠਿੰਡਾ ਨੂੰ ਤੇ ਐਸਸੀਈਆਰਟੀ ਪੰਜਾਬ ਨੂੰ ਵੀ ਇੱਕ ਸਰਕਾਰੀ ਸਕੂਲ ਦੇ ਇਸ ਲੈਵਲ ਤੱਕ ਪਹੁੰਚਣ ਤੇ ਇਹ ਪੋਜੀਸ਼ਨ ਲੈਣ ਤੇ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨਵਾਦ।